ਲਓ ਜੀ, ਅੱਜ ਤੁਹਾਨੂੰ ਇੱਕ ਸੜਕ ਦਾ ਦ੍ਰਿਸ਼ ਦਿਖਾਉਣੇ ਆ। ਜੋ ਲਿੰਕ ਸੜਕ ਹੈ ਨਾ, ਲਿੰਕ ਸੜਕ ਦੇ ਉੱਪਰ ਆਪ ਜੀ ਨੇ ਦਰਖਤ ਦੇਖਿਆ ਹੈ ਵੀ ਸੜਕਾਂ ਤੇ ਤਾਂ ਹੁਣ ਦਰਖਤ ਖਤਮ ਹੀ ਕਰ ਦਿੱਤੇ। ਆਓ ਤੁਹਾਨੂੰ ਦਿਖਾਉ। ਆਹ ਦੇਖੋ, ਸੜਕ ਤੇ ਕਿੰਨੇ ਸੋਹਣੇ ਦਰਖਤ ਲੱਗੇ ਆ। ਜੋ ਹੈਵੀ ਸੜਕਾਂ ਤੇ, ਜੋ ਹਾਈਵੇ ਰੋਡ ਬਣੇ ਆ, ਉਹਨਾਂ ਤੇ ਤਾਂ ਖਤਮ ਕਰ ਦਿੱਤੇ ਆ। ਆਹ ਕਿੰਨਾ ਸੋਹਣਾ ਦ੍ਰਿਸ਼ ਬਣਿਆ ਹੋਇਆ ਸੜਕ ਤੇ, ਸਾਂਭੇ ਹੋਏ ਦਰਖਤ ਆ। ਦੇਖੋ, ਜੋ ਆਪ ਜੀ ਦੇਖ ਰਹੇ ਹੋ, ਕਿੰਨਾ ਸੋਹਣਾ ਦ੍ਰਿਸ਼ ਹੈ। ਸਾਂਭੇ ਹੋਏ ਦਰਖਤ ਕਿੰਨੇ ਸੋਹਣੇ ਲੱਗਦੇ ਆ ਵਾਤਾਵਰਨ। ਹਾਂਜੀ, ਜਦੋਂ ਲੰਘਦੇ ਆ, ਠੰਡ ਜਿਹੀ ਮਹਿਸੂਸ ਹੁੰਦੀ ਹੈ ਨਾ ਸਾਰੇ ਮੁਸਾਫਰਾਂ ਨੂੰ। ਕਿੰਨਾ ਸੋਹਣਾ ਦ੍ਰਿਸ਼ ਬਣਿਆ ਹੋਇਆ। ਇਹ ਸੜਕ ਹੈ ਜਿਹੜੀ ਨਥੇਹੇ ਤੋਂ ਗੋਲੇ ਵਾਲਾ ਹੈਡ ਤੱਕ ਆਉਂਦੀ ਹੈ, ਦੇਖੋ ਨਹਿਰ ਦੇ ਉੱਪਰ। ਹਾਂਜੀ, ਮੇਰਾ ਮਨ ਕੀਤਾ ਵੀ ਅੱਜ ਆਪਾਂ ਬਣਾਈਏ ਤੇ ਦਿਖਾਈਏ ਸੰਗਤ ਨੂੰ। ਆਪ ਜੀ ਨੂੰ ਚੰਗਾ ਲੱਗਿਆ, ਸ਼ੇਅਰ ਕਮੈਂਟ ਆਪ ਜੀ ਜ਼ਰੂਰ ਕਰਕੇ ਦੱਸਿਓ ਵੀ ਕਿਵੇਂ ਲੱਗਿਆ ਤੁਹਾਨੂੰ ਇਹ ਲਿੰਕ ਰੋਡ। ਤੇ ਕਿੰਨੇ ਸੋਹਣੇ ਦਰਖਤ ਦੇਖੋ ਲੱਗ ਰਹੇ ਆ, ਹਨਾ? ਆਪ ਜੀ ਦੇਖ ਰਹੇ ਹੋ, ਅਸੀਂ ਆ ਰਹੇ ਸੀ ਪ੍ਰੋਗਰਾਮ ਤੋਂ, ਵੀਡੀਓ ਬਣਾਉਣੇ ਆ। ਆਹ ਦੇਖੋ, ਦੇਖੋ ਜੀ, ਆਪ ਜੀ ਵੀ ਦੇਖ ਲਓ ਕਿੰਨੇ ਦਰਖਤ ਲੱਗੇ ਹੋਏ ਆ, ਕਿੰਨੇ ਸੰਘਣੇ ਦਰਖਤ ਲੱਗੇ ਆ। ਆਪ ਜੀ ਦੇਖ ਰਹੇ ਹੋ, ਦੇਖੋ ਕਿੰਨੇ ਸੰਘਣੇ ਦਰਖਤ ਨੇ। ਵਧੀਆ ਸੋਹਣਾ ਮਾਹੌਲ ਬਣਿਆ ਹੋਇਆ ਹੈ। ਜਦੋਂ ਲੰਘਦਾ ਬੰਦਾ, ਠੰਡ ਜਿਹੀ ਮਹਿਸੂਸ ਹੁੰਦੀ ਹੈ ਵਧੀਆ। ਹਾਂ, ਆਪ ਜੀ ਨੇ ਬੜੇ ਰੋਡ, ਲਿੰਕ ਰੋਡ ਵੀ ਦੇਖੇ ਹੋਣੇ ਆ, ਹਾਈਵੇ ਰੋਡ ਤਾਂ ਆਪ ਜੀ ਨੇ ਦੇਖੀ ਆ ਵੀ ਹੁਣ ਤਕਰੀਬਨ ਤਕਰੀਬਨ ਸਾਰਿਆਂ ਤੇ ਦਰਖਤ ਖਤਮ ਕਰ ਦਿੱਤੇ ਆ। ਤੇ ਇਹ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ ਹੈ। ਹਾਂਜੀ, ਆਪ ਜੀ ਦੇਖ ਰਹੇ ਹੋ ਕਿੰਨਾ ਸੋਹਣਾ ਦ੍ਰਿਸ਼ ਬਣਿਆ ਹੋਇਆ। ਦੇਖੋ ਕਿੰਨਾ ਸੰਘਣਾ, ਕਿੰਨੇ ਸੋਹਣੇ ਦਰਖਤ ਲੱਗ ਰਿਹਾ, ਕਿੰਨੀ ਹਰਿਆਵਲੀ ਹੈ। ਆਪ ਜੀ ਦੇਖ ਹੀ ਰਹੇ ਹੋ ਸਾਰੇ ਆਪ ਜੀ। ਹਾਂਜੀ, ਕੁਦਰਤ ਦੇ ਰੰਗ ਹਰਿਆਵਲਾ ਦੇਖੋ ਕਿੰਨਾ, ਇੱਥੇ ਕਿੰਨਾ ਸੋਹਣਾ ਲੱਗਦਾ ਦੇਖੋ। ਹਾਂਜੀ, ਤੇ ਚੰਗਾ ਲੱਗਿਆ ਵੀਡੀਓ, ਸ਼ੇਅਰ ਕਮੈਂਟ ਜ਼ਰੂਰ ਕਰਿਓ। ਦੇਖੋ ਜੀ, ਕਿੰਨੇ ਸੰਘਣੇ ਦਰਖਤ ਲੱਗਦੇ ਆ, ਕਿੰਨੇ ਆਸੇ-ਪਾਸੇ ਦੇਖੋ ਛਤਰੀ ਬਣੀ ਹੋਈ ਹੈ, ਕਿੰਨੀ ਸੋਹਣੀ ਲੱਗਦੀ ਹੈ ਛਤਰੀ ਬਣੀ। ਇਹ ਚੀਜ਼ਾਂ ਹੁਣ ਲਿੰਕ ਰੋਡਾਂ ਤੇ, ਹਾਈਵੇ ਰੋਡਾਂ ਤੇ ਖਤਮ ਹੋ ਗਈਆਂ।